ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਸਾਡੀ ਅੱਜ ਦੀ ਵੀਡੀਓ ਵਿੱਚ। ਅਸੀਂ ਅੱਜ ਤੋਂ ਫਿਰ ਤੋਂ ਲੈ ਕੇ ਆ ਗਏ ਹਾਂ ਤੁਹਾਡੇ ਲਈ ਘਰੇਲੂ ਪੰਜ ਨੁਕਤੇ ਜੋ ਤੁਹਾਡੇ ਲਈ ਬਹੁਤ ਜ਼ਬਰਦਸਤ ਹੋਣ ਜਾ ਰਹੇ ਹਨ। ਨੰਬਰ ਇੱਕ, ਜੇ ਤੁਹਾਡੇ ਵੀ ਹਰ ਰੋਜ਼ ਹਲਕਾ ਹਲਕਾ ਸਿਰ ਦਰਦ ਰਹਿੰਦਾ ਹੈ ਤਾਂ ਤੁਸੀਂ ਸਾਡਾ ਇਹ ਨੁਕਤਾ ਵਰਤ ਕੇ ਆਪਣੇ ਸਿਰ ਦਰਦ ਵਿੱਚ ਰਾਹਤ ਮਿਲ ਤੁਹਾਨੂੰ ਰਾਹਤ ਮਿਲ ਸਕਦੀ ਹੈ। ਨੰਬਰ ਨੰਬਰ ਇੱਕ, ਇੱਕ ਚਮਚਾ ਅਦਰਕ ਦਾ ਰਸ ਲਓ, ਉਸ ਵਿੱਚ ਚੁਟਕੀ ਹਲਦੀ ਮਿਲਾ ਕੇ ਗਰਮ ਪਾਣੀ ਵਿੱਚ ਮਿਲਾ ਕੇ ਪੀਓ, ਤੁਹਾਨੂੰ ਅਸਰ ਦਿਖਣਾ ਸ਼ੁਰੂ ਹੋ ਜਾਵੇਗਾ। ਜੇ ਤੁਹਾਡੇ ਵੀ ਵਾਲ ਝੜਦੇ ਹਨ ਤਾਂ ਤੁਸੀਂ ਸਾਡਾ ਨੁਕਤਾ ਨੰਬਰ ਦੋ ਵਰਤ ਕੇ ਆਪਣੇ ਝੜਦੇ ਵਾਲਾਂ ਨੂੰ ਰੋਕ ਸਕਦੇ ਹੋ। ਇਸ ਵਿੱਚ ਤੁਹਾਨੂੰ ਪਿਆਜ਼ ਦਾ ਰਸ ਲਓ, ਇੱਕ ਤੋਂ ਚਾਰ ਚਮਚੇ ਵਿੱਚ ਕੋਕੋਨਟ ਤੇਲ ਮਿਲਾ ਕੇ ਆਪਣੇ ਵਾਲਾਂ ਨੂੰ ਹਲਕੀ ਹਲਕੀ ਮਸਾਜ ਕਰੋ ਤੇ ਇੱਕ ਘੰਟੇ ਬਾਅਦ ਇਹਨਾਂ ਨੂੰ ਵਾਲਾਂ ਧੋ ਲਓ, ਤੁਹਾਨੂੰ ਅਸਰ ਦਿਖਣਾ ਸ਼ੁਰੂ ਹੋ ਜਾਵੇਗਾ। ਨੰਬਰ ਤਿੰਨ, ਜੇ ਤੁਸੀਂ ਵੀ ਚਾਹੁੰਦੇ ਹੋ ਤਾਂ ਤੁਹਾਡਾ ਚਿਹਰਾ ਚਮਕਦਾਰ ਬਣੇ ਤਾਂ ਤੁਸੀਂ ਚੰਦਨ ਦਾ ਪਾਊਡਰ ਲੈ ਕੇ ਉਸ ਵਿੱਚ ਗੁਲਾਬ ਜਲ ਮਿਲਾ ਕੇ ਇੱਕ ਪੇਸਟ ਬਣਾਓ ਤੇ ਰਾਤ ਨੂੰ ਸੌਣ ਲੱਗਿਆਂ ਆਪਣੇ ਮੂੰਹ ਤੇ ਲਗਾ ਲਓ ਤੇ ਸਵੇਰੇ ਉੱਠ ਕੇ ਮੂੰਹ ਧੋ ਲਓ, ਤੁਹਾਨੂੰ ਆਪਣੇ ਚਿਹਰੇ ਤੇ ਵੱਖਰਾ ਹੀ ਨੂਰ ਦਿਖੇਗਾ। ਨੰਬਰ ਚਾਰ, ਜੇ ਤੁਸੀਂ ਵੀ ਆਪਣੇ ਚਿਹਰੇ ਤੇ ਪਿੰਪਲਾਂ ਨੂੰ ਲੈ ਕੇ ਪਰੇਸ਼ਾਨ ਹੋ ਤਾਂ ਤੁਸੀਂ ਇਹ ਵਰਤ ਕੇ ਵੇਖਿਓ। ਇੱਕ ਚਮਚਾ ਬੇਸਣ ਦਾ ਲਓ, ਵਿੱਚ ਕੁਝ ਬੂੰਦਾਂ ਨਿੰਬੂ ਦੇ ਰਸ ਦੀਆਂ ਮਿਲਾਓ ਤੇ ਪੰਦਰਾਂ ਮਿੰਟ ਲਈ ਆਪਣੇ ਚਿਹਰੇ ਤੇ ਲਗਾਓ ਤੇ ਫਿਰ ਧੋ ਲਓ। ਪਿੰਪਲ ਸੁੱਕ ਜਾਣਗੇ ਤੇ ਦਾਗ ਧੱਬੇ ਵੀ ਘੱਟ ਹੋ ਜਾਣਗੇ। ਨੰਬਰ ਪੰਜ, ਜੇ ਤੁਸੀਂ ਵੀ ਆਪਣੇ ਮੋਟਾਪੇ ਤੋਂ ਪਰੇਸ਼ਾਨ ਹੋ ਤਾਂ ਇੱਕ ਗਲਾਸ ਗੁਨਗੁਨੇ ਪਾਣੀ ਦੇ ਵਿੱਚ ਦੋ ਚਮਚੇ ਅਜਵਾਇਣ ਦੇ ਭਿਉਂ ਕੇ ਰਾਤ ਨੂੰ ਰੱਖ ਦਿਓ ਤੇ ਸਵੇਰੇ ਖਾਲੀ ਪੇਟ ਪੀ ਲਓ। ਅਸਰ ਤੁਹਾਨੂੰ ਹਫ਼ਤੇ ਵਿੱਚ ਹੀ ਵਿਖਣਾ ਸ਼ੁਰੂ ਹੋ ਜਾਵੇਗਾ। ਧੰਨਵਾਦ ਜੀ। ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬਰ ਕਰ ਲਓ ਤੇ ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟ ਬਾਕਸ ਵਿੱਚ ਜ਼ਰੂਰ ਲਿਖ ਕੇ ਦੱਸਿਓ ਕਿ ਤੁਹਾਨੂੰ ਇਹ ਸਾਡੇ ਇਹਨਾਂ ਵਿੱਚੋਂ ਕਿਹੜਾ ਨੁਕਤਾ ਵਧੀਆ ਲੱਗਿਆ ਹੈ ਤੇ ਆਪਣੇ ਦੋਸਤਾਂ ਮਿੱਤਰਾਂ ਨੂੰ ਵੀ ਸਾਡੀ ਵੀਡੀਓ ਸ਼ੇਅਰ ਕਰਿਓ। Thank you, ਧੰਨਵਾਦ ਜੀ।